ਆਹ ਘਟਨਾ ਦੇਖਣ ਤੋਂ ਬਾਅਦ ਐਂ ਲੱਗਦਾ ਕਿ ਇਨਸਾਨਾਂ ਨਾਲੋਂ ਚੰਗੇ ਤਾਂ ਬੇਜ਼ੁਬਾਨ ਕੁੱਤੇ ਹੀ ਨੇ। ਅਸਲ ਘਟਨਾ ਹੋਈ ਕੀ ਹੈ, ਜਿਹੜੀ ਆ ਤੁਸੀਂ ਉੱਪਰ ਫੋਟੋ ਦੇਖ ਰਹੇ ਹੋ, ਇਹ ਪੱਛਮੀ ਬੰਗਾਲ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੋਇਆ, ਨਵ ਜਨਮਿਆ ਬੱਚਾ ਸੀਗਾ, ਉਸ ਨੂੰ ਲਵਾਰਸ ਦੀ ਤਰ੍ਹਾਂ ਛੱਡ ਦਿੱਤਾ ਗਿਆ ਇੱਕ ਸੜਕ ਤੇ। ਇਸ ਤੋਂ ਬਾਅਦ ਇੱਕ ਕੁੱਤਿਆਂ ਦਾ ਝੁੰਡ ਆਉਂਦਾ ਹੈ, ਜਿਹੜਾ ਉਸ ਦੇ ਆਲੇ ਦੁਆਲੇ ਬੈਠ ਜਾਂਦਾ ਹੈ, ਨਾ ਕਿ ਉਸ ਬੱਚੇ ਨੂੰ ਖਾਂਦਾ ਹੈ। ਸਾਰੀ ਰਾਤ ਉਸ ਬੱਚੇ ਦੀ ਸੁਰੱਖਿਆ ਇਹ ਕੁੱਤਿਆਂ ਦਾ ਝੁੰਡ ਹੈ ਜਿਹੜਾ ਕਰਦਾ ਹੈ। ਦਿਨ ਚੜ੍ਹ ਜਾਂਦਾ ਹੈ, ਲੋਕ ਆਪਣੇ ਕੰਮਕਾਰ ਨੂੰ ਜਾਂਦੇ ਹੈ ਤਾਂ ਦੇਖਦੇ ਹੈ ਕਿ ਝੁੰਡ ਦੇ ਵਿਚਾਲੇ ਇੱਕ ਨਵ ਜੰਮਿਆ ਬੱਚਾ ਪਿਆ ਸੀ। ਇੱਥੋਂ ਤੱਕ ਕਿ ਉੱਥੋਂ ਹੋਰ ਕਿਸੇ ਲੋਕਾਂ ਨੂੰ ਉਹ ਕੁੱਤਿਆਂ ਦੇ ਝੁੰਡ ਨੇ ਲਵੇ ਨਹੀਂ ਲੱਗਣ ਦਿੱਤਾ। ਫਿਰ ਇੱਕ ਔਰਤ ਆਉਂਦੀ ਹੈ ਤੇ ਉਹ ਉਸ ਕੁੱਤਿਆਂ ਦੇ ਝੁੰਡ ਦੇ ਵਿੱਚੋਂ ਉਹ ਨਵ ਜੰਮਿਆ ਹੋਇਆ ਬੱਚਾ ਚੱਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਔਰਤ ਹੈ ਜਿਹੜੀ, ਉਹ ਕੁੱਤਿਆਂ ਨੂੰ ਰੋਟੀ ਟੁੱਕ, ਬਿਸਕੁਟ, ਜਿਵੇਂ ਆਪਾਂ ਆਮ ਪਿੰਡਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ, ਉਹ ਪਾਉਂਦੀ ਰਹਿੰਦੀ ਸੀ। ਤਾਂ ਜਦੋਂ ਉਹ ਔਰਤ ਆਉਂਦੀ ਹੈ, ਕੁੱਤਿਆਂ ਦਾ ਝੁੰਡ ਪਾਸੇ ਹੋ ਜਾਂਦਾ ਹੈ, ਉਹ ਬੱਚੇ ਨੂੰ ਚੱਕ ਲੈਂਦੀ ਹੈ। ਤਾਂ ਇਨਸਾਨੀਅਤ ਕਿਸ ਕਦਰ ਡਿੱਗ ਚੁੱਕੀ ਹੈ, ਆਪਾਂ ਇਸ ਨਿਊਜ਼ ਤੋਂ ਅੰਦਾਜ਼ਾ ਲਗਾ ਸਕਦੇ ਹਾਂ। ਜਿਨ੍ਹਾਂ ਨੂੰ ਆਪਾਂ ਕਤੀੜ, ਭੌਂਕਣ ਵਾਲੇ ਜਾਂ ਕਹਿ ਦਿੰਦੇ ਇਹਨਾਂ ਨੂੰ ਗੋਲੀਆਂ ਪਾਓ, ਇਹ ਕਹਿ ਦਿੰਦੇ ਆ, ਉਹਨਾਂ ਨੇ ਇੱਕ ਨਵ ਜੰਮੇ ਬੱਚੇ ਦੀ ਰੱਖਿਆ ਕੀਤੀ। ਤਾਂ ਪੱਛਮੀ ਬੰਗਾਲ ਦੀ ਇਹ ਘਟਨਾ ਹੈ ਤੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ।